ਹੈਲੋ ਜੀ, good evening. Modern fashion page ਤੇ ਤੁਹਾਡਾ ਫੇਰ ਤੋਂ ਸਵਾਗਤ ਹੈ। ਆ ਤੁਹਾਡੇ ਲਈ ਬੜੇ ਹੀ ਆਫਰਸ ਵਾਲੇ ਸੂਟ ਲੈ ਕੇ ਆਏ ਹਾਂ। 100% ਕਾਟਨ ਦੇ ਹੋਣਗੇ ਜੀ। ਪ੍ਰਾਈਸ ਰੇਂਜ ਇਹਨਾਂ ਦੀ ਸਭ ਦੀ ਮੋਸਟਲੀ ਹੈਗੀ ਜੀ 1300, 1400, 1350। ਤੇ ਸਾਡੇ ਕੋਲ ਕੋਈ ਸਿੰਗਲ ਸਿੰਗਲ ਸੂਟ ਹੈ, ਕੋਈ ਦੋ ਦੋ ਸੂਟ ਰਹਿ ਗਏ। ਤੇ ਅਸੀਂ ਇਹ ਸੂਟ ਅਸੀਂ ਦੇਖੋ ਹੁਣ ਅਸੀਂ ਕੱਢ ਰਹੇ ਹਾਂ ਆਫਰ 'ਚ। ਪ੍ਰਾਈਸ ਰੇਂਜ ਰਹਿਣ ਵਾਲੀ ਹੈ ਸਿਰਫ 995 ਰੁਪਏ ਜੀ, ਸਿਰਫ 995। 1000 ਤੋਂ ਵੀ ਘੱਟ ਪੈਣਗੇ 1400-1400 ਵਾਲੇ ਸੂਟ, ਪਰ ਸ਼ਿਪਿੰਗ ਚਾਰਜ ਤੁਹਾਨੂੰ 50 ਰੁਪੀਸ ਅਲੱਗ ਦੇਣੇ ਪੈਣਗੇ ਜੇ ਤੁਸੀਂ ਆਨਲਾਈਨ ਮੰਗਾਉਣੇ। ਸ਼ਾਪ ਤੋਂ ਲੈ ਕੇ ਜਾ ਰਹੇ ਹੋ, ਸ਼ੋਰੂਮ ਤੋਂ ਲੈ ਕੇ ਜਾ ਰਹੇ ਹੋ, ਤਾਂ ਤੁਹਾਨੂੰ ਐਜ਼ it is 995 ਹੀ ਪੈਣਗੇ। ਹੁਣ ਮੈਂ ਤੁਹਾਨੂੰ ਸਾਰੇ ਆਰਟੀਕਲ ਦਿਖਾ ਰਿਹਾ। ਲਓ ਜੀ, ਇੱਕ ਆਹ ਆ ਗਿਆ ਜੀ 100% ਗੀਜ਼ਾ ਕਾਟਨ ਦੇ ਨਾਲ ਘੇਰੇ ਤੇ ਲੱਗਿਆ ਹੋਇਆ ਪੈਚ, ਕਾਟਨ ਦੀ ਬਾਟਮ ਆਊਗੀ, ਕਾਟਨ ਮਸਲੀਨ ਦਾ ਦੁਪੱਟਾ। PRM ਦੀ ਇਹ ਬੁੱਕ ਹੈ ਜੀ, ਬੁੱਕ ਬਹੁਤ ਨਾਂ ਨਾਲ ਮਸ਼ਹੂਰ ਹੈ ਜੀ, ਕਲੋਰੀ ਬ੍ਰਾਂਡ ਦੇ ਸਾਰੇ ਆਈ ਹੋਣਗੇ, ਬ੍ਰਾਂਡਡ ਸੂਟਸ ਆਣਗੇ ਸਾਰੇ। ਲਓ ਜੀ, ਇੱਕ ਇਹਦਾ ਕਲਰ ਆ ਗਿਆ ਜੀ, ਯੈਲੋ ਕਲਰ ਹੈ, ਇੱਕ ਇਹਦਾ ਆ ਗਿਆ ਪਰਪਲ ਕਲਰ ਜੀ। ਤਿੰਨੇ ਕਲਰ ਇਸੇ 'ਚ ਹੀ ਹੈ ਜੀ। ਤੇ ਹੁਣ ਮੈਂ ਤੁਹਾਨੂੰ ਡਿਜ਼ਾਈਨ ਲਾਈ ਚੱਲੂੰਗਾ ਜੀ, ਦੇਖੀ ਚੱਲਿਓ। ਨੀਚੇ 'ਚ ਪੰਜ ਕਲਰ ਆ ਗਏ ਜੀ, ਪੰਜਾਂ ਤੁਸੀਂ ਕੋਈ ਵੀ ਸਿਲੈਕਟ ਕਰਕੇ ਮੈਨੂੰ ਕਹਿ ਸਕਦੇ ਹੋ, ਆਰਡਰ ਤੁਹਾਨੂੰ ਨਾਲ ਦੀ ਨਾਲ ਸ਼ਿਪ ਹੋਊਗਾ ਜੀ। ਲਓ ਜੀ, ਇੱਕ ਇਹ ਬੁੱਕ ਆ ਗਈ ਜੀ। ਲਓ ਜੀ, ਨਾਲ ਕਾਟਨ ਮਸਲੀਨ ਦਾ ਹੀ ਦੁਪੱਟਾ ਕੰਟਰਾਸਟ ਕੀਤਾ ਹੋਇਆ। ਇਹ 'ਚ ਹੁਣ ਡਿਜ਼ਾਈਨ ਦਿਖਾਉਣੇ ਤੁਹਾਨੂੰ, ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਆਉਣਗੇ ਸਿਟੀ 'ਚ। ਇੱਕ ਆਹ ਕਲਰ ਆ ਗਿਆ ਜੀ, ਇਹ 'ਚ ਡਿਜ਼ਾਈਨ ਆਉਣਗੇ ਡਿਫਰੈਂਟ ਡਿਫਰੈਂਟ। ਇੱਕ ਆਹ ਡਿਜ਼ਾਈਨ ਆ ਗਿਆ ਜੀ ਇਹਦਾ ਬੁੱਕ ਦਾ। ਲਓ ਜੀ, ਇੱਕ ਆਹ ਡਿਜ਼ਾਈਨ ਹੈ ਸਾਡੇ ਕੋਲ, ਇਹ ਬੁੱਕ ਬਹੁਤ ਰਿਪੀਟ ਤੇ ਵਿਕੀ ਹੈ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਆਹ ਸਾਰਾ ਪੈਚ ਦਾ ਕੰਮ ਹੋਇਆ ਹੋਇਆ ਜੀ, ਸਾਰਾ ਵਰਕ ਹੈ ਇਹ। ਆਹ ਸਾਰੀ ਪ੍ਰਿੰਟਿੰਗ ਹੈ ਜੀ, ਬਾਜੂ ਤੇ ਪ੍ਰਿੰਟਿੰਗ ਹੈ, ਕਾਟਨ ਦੀ ਬਾਟਮ ਆਏਗੀ ਜੀ, ਨਾਲ ਕਾਟਨ ਮਸਲੀਨ ਦਾ ਦੁਪੱਟਾ ਆਏਗਾ। ਦੁਪੱਟਾ ਦੇਖੋ ਫੁੱਲ ਸਾਈਜ਼ 'ਚ, ਵੱਡੇ 2.5 ਮੀਟਰ ਦੇ ਦੁਪੱਟੇ ਜਾਣਗੇ। ਕਲਰਸ ਹੈਗੇ ਆ ਜੀ, ਇੱਕ ਆਹ ਆ ਗਿਆ ਜੀ ਮਹਿੰਦੀ ਪੈਰਟ ਜਿਹਾ ਮਿਕਸ ਆਏਗਾ, ਇੱਕ ਆਏਗਾ ਜੀ ਸਕਿਨ ਟੋਨ 'ਚ ਮਾਊਸ ਸ਼ੇਡ, ਤੇ ਇੱਕ ਇਹ ਆਏਗਾ ਗ੍ਰੇ ਟੋਨ 'ਚ। ਚਾਰ ਕਲਰ ਆ ਗਏ ਜੀ ਇਹਦੇ, ਪੰਜ ਆ ਗਏ ਜੀ, ਪੰਜ ਕਲਰ ਆ ਗਏ ਜੀ ਲਾਈਟ ਫਰੋਜ਼ੀ। ਕੋਈ ਵੀ ਆਰਟੀਕਲ ਤੁਸੀਂ ਚੂਜ਼ ਕਰ ਸਕਦੇ ਹੋ। ਲਓ ਜੀ, ਹੁਣ ਇੱਕ ਇਹ ਆਰਟੀਕਲ ਆ ਗਿਆ 100% ਕਾਟਨ ਤੇ ਨਾਲ ਪਿਓਰ ਲੈਸ ਪੱਟੀ ਦਾ ਕੰਮ ਹੋਇਆ ਹੋਇਆ ਸਾਰਾ। ਪੈਚਿਸ ਦਾ ਕੰਮ ਦੇਖੋ ਬਹੁਤ ਸੋਹਣਾ ਹੋਇਆ ਹੋਇਆ, ਨਾਲ ਹੀ ਲੈਸ ਦਾ ਕੰਮ ਹੋਇਆ ਹੋਇਆ। ਪ੍ਰਾਈਸ ਰੇਂਜ ਦੇਖੋ ਜੀ ਤੁਸੀਂ, ਕੋਈ ਐਦਾਂ ਨਹੀਂ ਹੈਗਾ। 1395 ਰੁਪਏ ਦਾ ਸੂਟ ਸੀਗਾ ਜੀ, ਹੁਣ ਤੁਹਾਨੂੰ ਸਿਰਫ 995 ਰੁਪਏ 'ਚ ਦੇਣਾ ਜੀ। ਲਓ ਜੀ, ਕਾਟਨ ਮਸਲੀਨ ਦਾ ਦੁਪੱਟਾ ਨਾਲ। ਹੁਣ ਇਹਦੇ ਕਲਰ ਸਿੱਟੋ ਜੀ, ਇੱਕ, ਦੋ, ਤਿੰਨ, ਇੱਕ ਆ ਗਿਆ ਸਕਿਨ ਸ਼ੇਡ ਆ ਗਿਆ ਜੀ, ਇੱਕ ਆ ਗਿਆ ਪੀਚ ਸ਼ੇਡ, ਚਾਰ ਸ਼ੇਡ ਆ ਗਏ ਜੀ ਇਹਦੇ ਵੀ। ਲਓ ਜੀ, ਇੱਕ ਆ ਗਿਆ ਜੈਕਟ ਸਟਾਈਲ ਸੂਟ। ਸ਼ੋਲਡਰ ਦੇਖੋ ਕਿੰਨੇ ਸੋਹਣੇ ਬਣੇ ਹੋਏ ਆ, ਸਭ ਤੇ ਵਰਕ ਕੀਤਾ ਹੋਇਆ ਜੀ। ਆ ਵੀ ਵਰਕ ਹੈ, ਆ ਵੀ ਵਰਕ, ਸੈਂਟਰ ਥੋੜਾ ਨੈਕ ਬਣੇਗਾ ਜੀ, ਬਾਟਮ ਆ ਗਈ, ਨਾਲ ਕੰਟਰਾਸਟ ਦਾ ਦੁਪੱਟਾ ਆਏਗਾ। ਲਓ ਜੀ, ਡਿਜ਼ਾਈਨ ਇਹਦੇ ਵੀ ਡਿਫਰੈਂਟ ਡਿਫਰੈਂਟ ਆਣਗੇ। ਹੁਣ ਇੱਕ ਆਹ ਡਿਜ਼ਾਈਨ ਹੈ ਜੀ, ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ, ਗ੍ਰੇ ਕਲਰ 'ਚ ਆ ਗਿਆ ਜੀ, ਪੀਚ ਕਲਰ 'ਚ ਆ ਗਿਆ। ਇੱਕ ਤੁਹਾਨੂੰ ਸੋਲੋ ਆਰਟੀਕਲ ਦਿਖਾਣਾ, ਇਹ ਵੀ ਬਹੁਤ ਰਿਪੀਟ 'ਚ ਵਿਕਿਆ ਸਾਡੇ ਕੋਲ, ਤਿੰਨ ਚਾਰ ਬੁੱਕਾਂ ਤੇ ਆਈਆਂ ਸੀਗੀਆਂ ਤੇ ਸਿਰਫ ਸੋਲੋ ਪੀਸ ਬਚਿਆ ਸਾਡੇ ਕੋਲ, ਬਲੂ ਕਲਰ 'ਚ, ਜੈਪੁਰੀ ਬੰਦੇਜ ਟੱਚ ਦੇ ਰਿਹਾ ਥੋੜਾ ਜਿਹਾ। ਆਹ ਦੇਖੋ, ਘੇਰੇ ਤੇ ਵੀ ਸਾਰਾ ਪੈਚ ਦਾ ਹੀ ਕੰਮ ਹੋਇਆ ਹੋਇਆ। ਲਓ ਜੀ, ਨਾਲ ਆ ਗਿਆ ਦੁਪੱਟਾ ਕਾਟਨ ਮਸਲੀਨ ਦਾ।
ਲਓ ਜੀ, ਇੱਕ ਆਹ ਆ ਗਈ ਬੁੱਕ ਕਲੋਰੀ ਦੀ, ਇਹ ਵੀ ਬਹੁਤ ਅੱਛੀ ਹੈ। ਨੈਕ ਤੇ ਸਾਰਾ ਵਰਕ ਹੋਇਆ ਹੋਇਆ, ਸਿੰਪਲ ਸੋਬਰ ਤੇ ਸਟਾਈਲਿਸ਼ ਸੂਟ ਹੈ ਜੀ। ਮੈਂ ਸਾਰੇ ਸੂਟ ਬੰਦ ਹੀ ਲਾ ਦਿਆਂ। ਲਓ ਜੀ, ਇੱਕ ਆਹ ਬੁੱਕ ਆ ਗਈ ਜੀ, ਇਹ ਵੀ 100% ਕਾਟਨ ਤੇ ਹੈ। ਇੱਕ ਇਹ ਵਾਲਾ ਦੇਖੋ, ਆਹ ਸੂਟ ਤਿੰਨੋਂ ਹੀ ਬਹੁਤ ਟੌਪ ਦੇ, ਸਾਡੇ ਕੋਲ ਬਹੁਤ ਰਿਪੀਟ ਤੇ ਗਏ ਜੀ। ਤੇ ਇੱਕ ਆਹ ਸੂਟ ਆਇਆ ਸਾਡੇ ਕੋਲ ਮਸਲੀਨ ਦਾ, ਇਹਨੂੰ ਖੋਲ੍ਹ ਦੇ। ਇਹ ਕਾਟਨ ਨਹੀਂ ਹੈਗੀ, ਦੇਖੋ, ਇਹ ਆਊਗਾ ਮਸਲੀਨ ਤੇ। ਇਹਦੀ ਸ਼ਰਟ ਤੇ ਤੁਸੀਂ ਲਾਈਨਿੰਗ ਲਗਵਾਉਣੀ ਤਾਂ ਲਗਵਾ ਸਕਦੇ ਹੋ। ਸੂਟ ਪ੍ਰੋਪਰ ਜੈਪੁਰੀ ਬੰਦੇਜ ਤੇ ਹੀ ਆਊਗਾ। ਨਾਲ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਸਾਰਾ ਜਰੀ ਦਾ ਵਰਕ ਹੋਇਆ ਹੋਇਆ। ਆ ਲਓ ਜੀ, ਬਾਟਮ ਆਏਗੀ, ਨਾਲ ਦੁਪੱਟਾ ਇਹਦਾ ਮਸਲੀਨ ਦਾ ਹੀ ਆਏਗਾ। ਬਹੁਤ ਸੋਹਣਾ ਆਰਟੀਕਲ ਹੈ। ਕਲਰ ਆਪਸ਼ਨਸ ਇਹਦੇ 'ਚ ਹੈਗੀਆਂ ਵਾਈਨ ਤੇ ਇੱਕ ਰੈੱਡ, ਦੋ ਵਾਈਨ ਦੇ ਸ਼ੇਡ ਹੈ ਜੀ, ਉਹ ਵੀ ਸਿੱਟ ਦਿਓ। ਲਓ ਜੀ, ਕਿ ਸਾਡੇ ਕੋਲ ਪੰਜ ਪੰਜ ਇੱਕ ਨਾਲ ਸੈੱਟ ਆਉਂਦੇ ਆ, ਤਾਂ ਜਿਵੇਂ ਦੋ ਕਲਰ ਇਹ 'ਚ ਬਚ ਗਏ ਜੀ, ਇੱਕ ਕਲਰ ਰੈੱਡ ਦਾ ਬਚ ਗਿਆ ਜੀ। ਇਹ ਸਾਰੇ ਤੁਹਾਨੂੰ ਦੇਣੇ 995 ਚ, 995 ਰੁਪਏ ਦਾ ਸੂਟ ਹੈ ਜੀ। ਕੋਈ ਵੀ ਆਰਡਰ ਤੁਸੀਂ ਦੇ ਸਕਦੇ ਹੋ, ਟਿਕ ਕਰ ਲਿਓ, ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਕੋਰੀਅਰ ਸੇਮ ਡੇ ਕੋਰੀਅਰ ਹੋ ਜਾਏਗਾ। 2 ਦਿਨਾਂ ਦੇ ਵਿੱਚ ਵੀ ਤੁਹਾਡੇ ਕੋਲ ਸ਼ਿਪ ਹੋ ਜਾਏਗਾ ਜੀ। Thank you so much.